ਲਓ ਜੀ, ਵੋਟਾਂ ਦਾ ਨਤੀਜਾ ਪਲਟ ਗਿਆ। ਪਰ ਹੁਣ ਤੁਸੀਂ ਦੱਸਿਓ, ਵੋਟਾਂ ਦਾ ਨਤੀਜਾ ਇਹ ਬਦਲ ਕਿਵੇਂ ਗਿਆ, ਇਹ ਪਲਟ ਕਿਵੇਂ ਗਿਆ? ਪੂਰੀ ਗੱਲ ਤੁਹਾਨੂੰ ਮੈਂ ਦੱਸ ਦਿੰਨਾ। ਮਿੱਤਰ ਪਿਆਰਿਓ, ਪੰਜਾਬ ਦੇ ਵਿੱਚ ਇੱਕ ਸਾਲ ਪਹਿਲਾਂ ਸਰਪੰਚੀ ਦੀਆਂ ਵੋਟਾਂ ਪਈਆਂ ਸੀ ਤੇ ਹੁਸ਼ਿਆਰਪੁਰ ਦੇ ਟਾਂਡਾ ਦੇ ਵਿੱਚ ਇੱਕ ਪਿੰਡ ਹੈ ਜਿਹਦਾ ਨਾਂ ਹੈ ਖਰਲ ਖੁਰਦ। ਉੱਥੇ ਉਸ ਟਾਈਮ ਇੱਕ ਸਰਪੰਚ ਬੀਬੀ ਜੇਤੂ ਕਰਾਰ ਦਿੱਤੀ ਗਈ ਸੀ ਜਿਹਦਾ ਨਾਂ ਸੀ ਕਰਮਜੀਤ ਕੌਰ। ਹੁਣ ਪਿੰਡ ਦੀ ਕਰਮਜੀਤ ਕੌਰ ਬੀਬੀ ਨੂੰ ਸਰਪੰਚ ਜੇਤੂ ਕਰਾਰ ਦੇ ਦਿੱਤਾ, ਛੇ ਵੋਟਾਂ ਦੇ ਫਰਕ ਨਾਲ ਜਿਤਾ ਦਿੱਤਾ ਗਿਆ। ਪਰ ਜਿਹੜੀ ਦੂਜੀ ਧਿਰ ਸੀ, ਬੀਬੀ ਗੁਰਪਾਲ ਕੌਰ ਖੜੀ ਹੋਈ ਸੀ ਸਰਪੰਚ, ਉਹਨਾਂ ਦਾ ਇਹ ਮੰਨਣਾ ਸੀ ਕਿ ਜਿੱਤਣਾ ਅਸੀਂ ਸੀ ਤੇ ਇਹ ਕਿਵੇਂ ਜਿੱਤ ਗਏ? ਉਹਨਾਂ ਨੂੰ ਲੱਗਾ ਕਿ ਲਾਜ਼ਮੀ ਗੜਬੜ ਹੋਈ ਹੈ, ਲਾਜ਼ਮੀ ਕੁਝ ਨਾ ਕੁਝ ਇੱਥੇ ਗਲਤ ਸਾਡੇ ਨਾਲ ਕੀਤਾ ਗਿਆ, ਕਿਉਂਕਿ ਕਈ ਲੋਕ ਨੇ ਜਿਹੜੇ ਆਪਣੇ ਪਿੰਡਾਂ ਦੇ, ਉਹ ਸਰਪੰਚੀ ਦੀਆਂ ਵੋਟਾਂ ਦੇ ਵਿੱਚ ਇੱਕ ਇੱਕ ਘਰ ਦੀਆਂ ਸਹੁੰਆਂ ਪਵਾ ਕੇ ਵੋਟਾਂ ਗਿਣ ਲੈਂਦੇ ਨੇ ਤੇ ਫਿਰ ਉਹਨਾਂ ਨੂੰ ਪੂਰਾ ਹੀ ਪਤਾ ਲੱਗ ਜਾਂਦਾ ਵੀ ਗੜਬੜ ਹੋਈ ਜਾਂ ਨਹੀਂ। ਫਿਰ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਚਲਾ ਗਿਆ। ਹੁਣ ਉੱਚ ਅਦਾਲਤ ਹਾਈ ਕੋਰਟ ਨੇ ਇਸ ਮਾਮਲੇ ਨੂੰ ਜਦੋਂ ਸੁਣਿਆ ਤਾਂ ਫਿਰ ਹਾਈ ਕੋਰਟ ਦੇ ਵਿੱਚ ਵੋਟਾਂ ਦੀ ਗਿਣਤੀ ਅੱਜ ਦੁਬਾਰਾ ਕੀਤੀ ਗਈ। ਹੁਣ ਇਲਾਕੇ ਦਾ ਜਿਹੜਾ ਐਸਡੀਐਮ ਪਰਮਜੀਤ ਸਿੰਘ, ਉਹਦੇ ਸਾਹਮਣੇ ਜਦੋਂ ਰੀਕਾਊਂਟਿੰਗ, ਦੁਬਾਰਾ ਗਿਣਤੀ ਵੋਟਾਂ ਦੀ ਹੋਈ ਹੈ, ਤਾਂ ਨਤੀਜਾ ਬਦਲ ਗਿਆ, ਨਤੀਜਾ ਪਲਟ ਗਿਆ ਤੇ ਜਿਹੜੀ ਬੀਬੀ ਕਰਮਜੀਤ ਕੌਰ ਪਹਿਲਾਂ ਸਰਪੰਚ ਜੇਤੂ ਐਲਾਨ ਕੀਤੀ ਹੋਈ ਸੀ, ਉਹਨੂੰ ਹਰਾ ਦਿੱਤਾ ਗਿਆ ਨਵੇਂ ਨਤੀਜੇ 'ਚ, ਤੇ ਜਿਹੜੀ ਗੁਰਪਾਲ ਕੌਰ ਬੀਬੀ ਸਰਪੰਚ ਹਾਰੀ ਹੋਈ ਸੀ, ਉਹਨੂੰ ਜਿਤਾ ਦਿੱਤਾ ਗਿਆ। ਕਿੰਨੀਆਂ ਵੋਟਾਂ ਨਾਲ? ਪਹਿਲਾਂ ਛੇ ਵੋਟਾਂ ਦੇ ਫਰਕ ਦੇ ਨਾਲ ਬੀਬੀ ਗੁਰਪਾਲ ਕੌਰ ਨੂੰ ਹਰਾਇਆ ਗਿਆ ਸੀ ਤੇ ਹੁਣ ਬੀਬੀ ਗੁਰਪਾਲ ਕੌਰ ਨੂੰ ਦੋ ਵੋਟਾਂ ਦੇ ਫਰਕ ਨਾਲ ਜਿਤਾ ਦਿੱਤਾ ਗਿਆ। ਹੁਣ ਤੁਸੀਂ ਜਰਾ ਦੱਸਿਓ ਵੀ ਕਿੰਨੀਆਂ ਵੋਟਾਂ ਦੀ ਕਾਊਂਟਿੰਗ ਦੇ ਵਿੱਚ ਗੜਬੜ ਸਾਹਮਣੇ ਆਈ, ਕੀ ਦੋ ਹੀ ਜਾਂ ਅੱਠ? ਇਹਦਾ ਹੁਣ ਜਵਾਬ ਤੁਸੀਂ ਲਿਖਿਓ। ਪਰ ਹੁਣ ਉਧਰ ਤਾਂ ਖੁਸ਼ੀ ਦੀ ਲਹਿਰ ਹੈ ਬੀਬੀ ਗੁਰਪਾਲ ਕੌਰ ਵਾਲੇ ਪਾਸੇ ਤੇ ਦੂਜੇ ਪਾਸੇ ਗਮ ਛਾ ਗਿਆ। ਉਦਾਂ ਹੀ ਜਿਵੇਂ ਪਹਿਲਾਂ ਸਾਲ ਪਹਿਲਾਂ ਜਿੱਦਣ ਨਤੀਜਾ ਆਇਆ ਸੀ ਤੇ ਗੁਰਪਾਲ ਕੌਰ ਦੇ ਘਰੇ ਗਮਗੀਨ ਮਾਹੌਲ ਹੋ ਗਿਆ ਸੀ, ਕਿਉਂਕਿ ਜਿੱਤ ਹਾਰ ਨੂੰ ਪਿੰਡਾਂ ਦੇ ਵਿੱਚ ਬਹੁਤ ਵੱਡੀ ਗੱਲ ਵਜੋਂ ਲਿਆ ਜਾਂਦਾ, ਭਾਵੇਂ ਕਿ ਇਹ ਬਹੁਤੀ ਵੱਡੀ ਨਹੀਂ ਗੀ। ਵੈਸੇ ਵੀ ਜਿਨ੍ਹਾਂ ਲੋਕਾਂ ਨੇ ਸੇਵਾ ਕਰਨੀ ਹੁੰਦੀ ਆ, ਜ਼ਰੂਰੀ ਨਹੀਂ ਕਿ ਉਹ ਸਿਆਸੀ ਬਣ ਕੇ ਜਾਂ ਅਹੁਦਿਆਂ ਨਾਲ ਜੁੜ ਕੇ ਜਾਂ ਐਮਐਲਏ, ਐਮਪੀ, ਸਰਪੰਚ ਬਣ ਕੇ ਹੀ ਕਰ ਸਕਦੇ ਨੇ। ਜਿਨ੍ਹਾਂ ਨੇ ਸੱਚੀ ਸੇਵਾ ਕਰਨੀ ਹੈ, ਉਹ ਭਾਈ ਕਨ੍ਹਈਆ ਜੀ ਵਾਂਗ, ਉਹ ਭਗਤ ਪੂਰਨ ਜੀ ਵਾਂਗ ਤੇ ਹੋਰ ਹਜ਼ਾਰਾਂ ਬਹੁਤ ਵੱਡੇ ਲੋਕ ਸੇਵਕਾਂ ਵਾਂਗ ਬਿਨਾਂ ਕਿਸੇ ਅਹੁਦੇ ਨਾਲ ਚੰਬੜੇ ਵੀ ਸੇਵਾ ਕਰ ਸਕਦੇ ਨੇ। ਪਰ ਚਲੋ ਸਰਪੰਚ ਬਣਨ ਵਾਲਾ ਸਿਸਟਮ ਚੱਲਦਾ, ਪੰਚਾਇਤਾਂ ਬਣਨ ਵਾਲਾ, ਤਾਂ ਉਹਦੇ ਵਿੱਚ ਹੁਣ ਨਤੀਜਾ ਗਿਆ ਪਲਟ। ਪਰ ਇਹ ਕੋਈ ਪਹਿਲੇ ਪਿੰਡ ਦਾ ਨਹੀਂ ਪਲਟਿਆ, ਪਹਿਲਾਂ ਵੀ ਕਿੰਨੇ ਪਿੰਡਾਂ ਦੇ ਵਿੱਚ ਇੰਜ ਹੋ ਚੁੱਕਾ ਪਿਆਰਿਓ, ਜਿੱਥੇ ਨਤੀਜੇ ਪਲਟੇ ਨੇ। ਅਦਾ ਕੁਛ ਨਤੀਜੇ ਅਦਾਲਤਾਂ ਦੇ ਵਿੱਚ ਹੋਈ ਕਾਊਂਟਿੰਗ 'ਚ ਪਲਟੇ ਨੇ ਤੇ ਕੁਝ ਨਤੀਜੇ ਜਿਹੜੀ ਦੁਬਾਰਾ ਪ੍ਰਸ਼ਾਸਨ ਨੇ ਕਾਊਂਟਿੰਗ ਕਰਾਈ ਉਹਦੇ 'ਚ ਵੀ ਬਦਲੇ ਨੇ, ਤੇ ਕਾਫੀ ਸਾਰੇ ਮਸਲੇ ਅਜੇ ਚੱਲ ਰਹੇ ਨੇ ਸਰਪੰਚੀ ਦੇ ਵੀ ਔਰ ਹੋਰ ਵੀ ਕਿੰਨੇ ਸਾਰੇ। ਹੁਣ ਇਹ ਗੜਬੜਾਂ ਹੁੰਦੀਆਂ ਕਿਵੇਂ ਨੇ? ਬਹੁਤ ਸਾਰੇ ਪਿੰਡਾਂ ਦੇ ਵਿੱਚ ਅਸੀਂ ਵੇਖਿਆ, ਸੁਣਿਆ, ਜਿੱਥੇ ਲੋਕਾਂ ਨੇ ਰੌਲਾ ਪਾਇਆ। ਐਤਕੀ ਜਦੋਂ ਸਰਪੰਚੀ ਦੀਆਂ ਵੋਟਾਂ ਪਈਆਂ ਨੇ, ਵੱਡੇ ਪੱਧਰ ਤੇ ਲੋਕਾਂ ਨੇ ਰੌਲਾ ਪਾਇਆ ਵੀ ਸਾਡੇ ਨਜਾਇਜ਼ ਕਾਗਜ਼ ਰੱਦ ਕਰਾ ਦਿੱਤੇ ਗਏ, ਅਸੀਂ ਸਰਪੰਚ ਖੜਨਾ ਸੀ, ਅਸੀਂ ਚੋਣ ਲੜਨੀ ਸੀ, ਸਾਨੂੰ ਖੜਨ ਨਹੀਂ ਦਿੱਤਾ ਜਾ ਰਿਹਾ। ਆਮ ਆਦਮੀ ਪਾਰਟੀ ਤੇ ਸਰਕਾਰ ਤੇ ਸਿੱਧੇ ਦੋਸ਼ ਬਹੁਤ ਸਾਰੇ ਲੋਕਾਂ ਨੇ ਲਾਏ ਵੀ ਇਹ ਆਪਦੀ ਸਰਕਾਰ ਦੀ ਧੌਂਸ ਦੇ ਨਾਲ ਸਾਨੂੰ ਇਹ ਖੜਨ ਨਹੀਂ ਦੇ ਰਹੇ, ਸਾਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ ਜਾ ਰਿਹਾ, ਸਾਡੇ ਕਾਗਜ਼ ਰਿਜੈਕਟ ਕਰਾਏ ਜਾ ਰਹੇ ਨੇ। ਇਹ ਮਾਮਲੇ ਸੈਂਕੜੇ ਹਜ਼ਾਰਾਂ ਦੀ ਤਾਦਾਦ 'ਚ ਸਰਪੰਚੀ ਵੇਲੇ ਹਾਈ ਕੋਰਟ ਪਹੁੰਚੇ। ਹਾਈ ਕੋਰਟ ਨੇ ਕਈ ਸਾਰੀਆਂ ਪੰਚਾਇਤਾਂ ਦੇ ਜਿਹੜੇ ਇਲੈਕਸ਼ਨ ਸੀ ਉਹਨਾਂ ਤੇ ਰੋਕ ਵੀ ਲਾਈ, ਜਿਹੜੇ ਇਲੈਕਸ਼ਨ ਬਾਅਦ ਚ ਕਰਾਏ ਗਏ। ਹੁਣ ਇੱਕ ਖਬਰ ਹੋਰ ਹੈ, ਅੱਜ ਦੇ ਕਈ ਅਖਬਾਰਾਂ ਤੇ ਲੱਗੀ ਵੀ ਤਕਰੀਬਨ ਪੌਣੇ ਕੁ ਦੋ ਹਜ਼ਾਰ ਲੋਕ ਸਤਾਰਾਂ ਲੋਕ ਸੌਰੀ ਨਹੀਂ ਪੰਚਾਇਤਾਂ ਸਤਾਰਾਂ ਸੌ ਤੋਂ ਵੱਧ ਪੰਚਾਇਤਾਂ ਅਜਿਹੀਆਂ ਨੇ ਜਿਹੜੀਆਂ ਨਵੀਆਂ ਬਣੀਆਂ, ਪਰ ਉਹਨਾਂ ਸਰਪੰਚਾਂ ਨੂੰ ਸਹੁੰ ਜਿਹੜੀ ਚੁਕਾਉਣੀ ਸੀ ਜਿਵੇਂ ਦੂਜਿਆਂ ਨੂੰ ਚੁਕਾਈ ਉਵੇਂ ਨਹੀਂ ਚੁਕਾਈ ਗਈ, ਭੁੱਲ ਗਿਆ। ਹੁਣ ਇਹ ਖਬਰ ਆਈ ਹੈ, ਇਹਦਾ ਸੱਚ ਕੀ ਹੈ ਇਹ ਤੁਸੀਂ ਜਾਣ ਜਾਣਦੇ ਹੋ ਸਕਦੇ ਹੋ, ਤੁਸੀਂ ਦੱਸ ਦਿਓ ਵੀ ਭਾਈ ਇਹ ਗੱਲ ਸੱਚ ਹੈ। ਗੱਲ ਆਪਾਂ ਸਰਪੰਚਾਂ ਦੀ ਕਰ ਲਈਏ। ਵੇਖੋ ਜੀ, ਸਰਪੰਚ ਲੋਕ ਬਣਦੇ ਕਿਉਂ ਨਹੀਂ? ਉਹਨਾਂ ਸਾਰਿਆਂ ਨੂੰ ਸਲਾਮ ਹੈ ਮੇਰੇ ਵੱਲੋਂ ਜਿਹੜੇ ਸੱਚੀ ਮੁੱਚੀ ਪਿੰਡ ਦੀ ਸੇਵਾ ਕਰਨ ਲਈ ਬਣਦੇ ਆ, ਖਾਣ ਲਈ ਨਹੀਂ ਬਣਦੇ, ਪੀਣ ਲਈ ਨਹੀਂ ਬਣਦੇ, ਕੁੰਡੀ ਲਾਉਣ ਲਈ ਨਹੀਂ ਬਣਦੇ, ਉਹਨਾਂ ਨੂੰ ਸਲਾਮ ਹੈ। ਪਰ ਜਿਹੜੇ ਬੰਦੇ ਸਿਰਫ ਖਾਣ ਪੀਣ ਲਈ ਬਣਦੇ ਨੇ ਉਹਨਾਂ ਨੂੰ ਕੀ ਕਿਹਾ ਜਾਵੇ? ਦੇਖੋ, ਬਹੁਤ ਵੱਡੀ ਗਿਣਤੀ ਇਹੋ ਜਿਹੇ ਬੰਦੇ ਸਰਪੰਚ ਖੜ ਜਾਂਦੇ ਨੇ ਜਿਹੜੇ ਉਹ ਗੀਤ ਆਇਆ ਸੀ ਨਾ ਇੱਕ ਵਾਰੀ ਰਾਜ ਬਰਾੜ ਦਾ, ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ, ਜਿਹੜੇ ਇਹ ਸੋਚ ਕੇ ਸਰਪੰਚ ਖੜ ਜਾਂਦੇ ਨੇ ਵੀ ਪਹਿਲਾਂ ਇੰਨੇ ਲਾਵਾਂਗੇ ਤੇ ਫਿਰ ਇੰਨੀ ਗ੍ਰਾਂਟ ਤਾਂ ਆਏਗੀ ਹੀ ਆਏਗੀ ਤੇ ਫਿਰ ਇੰਨੀ ਆਪਾਂ ਛਕਾਂਗੇ। ਤੇ ਵੱਡੇ ਪੱਧਰ ਤੇ ਪਿੰਡਾਂ ਦੇ ਵਿੱਚ ਆਈਆਂ ਗ੍ਰਾਂਟਾਂ ਛਕੀਆਂ ਜਾਂਦੀਆਂ, ਖਾਧੀਆਂ ਜਾਂਦੀਆਂ। ਕੱਲੀਆਂ ਗ੍ਰਾਂਟਾਂ ਨਹੀਂ, ਜਿਹੜਾ ਪੰਚਾਇਤੀ ਜ਼ਮੀਨਾਂ ਦੇ ਠੇਕੇ ਦਾ ਪੈਸਾ ਜਿਹੜਾ ਪਿੰਡਾਂ ਨੂੰ ਸਹਿਕਾਰੀ ਸੰਦ ਆਉਂਦੇ ਨੇ, ਟਰੈਕਟਰ ਤੇ ਹੋਰ ਮਸ਼ੀਨਰੀ ਸਬਸਿਡੀ 'ਚ, ਉਹ ਸੰਦ ਵੀ, ਹੋਰ ਬੜਾ ਪੈਸਾ ਅਜਿਹਾ ਆਉਂਦਾ ਜਿਹੜਾ ਮਿਲ ਮਿਲਾ ਕੇ ਛਕ ਲਿਆ ਜਾਂਦਾ। ਤੇ ਇਹਦੇ ਪ੍ਰਮਾਣ ਨੇ ਕਾਫੀ ਸਾਰੇ ਪਿੰਡਾਂ ਦੇ, ਜਿੱਥੇ ਜਿੱਥੇ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ, ਆਰਟੀਆਈਆਂ ਪਾਈਆਂ, ਤਾਂ ਘਪਲੇ ਗੜਬੜਾਂ ਸਾਹਮਣੇ ਆਈਆਂ, ਸਰਪੰਚਾਂ ਤੇ ਪਰਚੇ ਦਰਜ ਹੋਏ, ਕਈ ਸਾਰੇ ਸਰਪੰਚ ਅੰਦਰ ਵੀ ਗਏ ਨੇ। ਹੁਣ ਤੁਸੀਂ ਦੱਸੋ ਕਿ ਸਰਪੰਚ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਪਿੰਡ ਨੂੰ ਆਏ ਸਾਂਝੇ ਪੈਸੇ ਨੂੰ ਹੜੱਪਣਾ ਚਾਹੁੰਦਾ ਹੋਵੇ ਤੇ ਫਿਰ ਇਸ ਬੇਈਮਾਨੀ ਭ੍ਰਿਸ਼ਟਾਚਾਰ ਨੂੰ ਇਸ ਬਹਾਨੇ ਸੁਰਖਰੂ ਹੋਣਾ ਚਾਹੁੰਦਾ ਹੋਵੇ ਵੀ ਵੇਖੋ ਜੀ, ਅਸੀਂ ਤਾਂ ਸਰਪੰਚੀ ਵੇਲੇ ਪੈਸਾ ਖਰਚਿਆ ਸੀ, ਹੁਣ ਫਿਰ ਅਸੀਂ ਖਾ ਵੀ ਸਕਦੇ ਹਾਂ। ਜੇਕਰ ਅਸੀਂ ਸਰਕਾਰੇ ਦਰਬਾਰੇ ਲੋਕਾਂ ਨਾਲ ਜਾਣਾ, ਉੱਥੇ ਸਾਡਾ ਖਰਚਾ ਹੁੰਦਾ, ਇਸ ਕਰਕੇ ਫਿਰ ਭਾਈ ਅਸੀਂ ਖਾਣਾ ਵੀ ਹੈ। ਕੀ ਉਹ ਸਰਪੰਚ ਠੀਕ ਨੇ? ਮੈਂ ਫਿਰ ਕਹਿਣਾ, ਸਲੂਟ ਹੈ ਇਮਾਨਦਾਰ ਜਿਹੜੇ ਬਹੁਤ ਥੋੜੇ ਨੇ। ਕਈ ਸਰਪੰਚ ਇਹੋ ਜਿਹੇ ਆ ਜਿਨ੍ਹਾਂ ਨੇ ਨੁਹਾਰ ਬਦਲਤੀ ਪਿੰਡ ਦੀ, ਸੱਚਮੁੱਚ ਉਹਨਾਂ ਨੇ ਕਮਾਲ ਕਰ ਦਿਖਾਈ ਹੈ, ਪਿੰਡ ਦੀ ਨਕਸ਼ੇ ਹੀ ਬਦਲ ਦਿੱਤੇ ਨੇ। ਪਿੰਡਾਂ 'ਚ ਲਾਇਬ੍ਰੇਰੀਆਂ, ਪਿੰਡਾਂ 'ਚ ਪਾਰਕ, ਬੜਾ ਕੁਝ ਉਹਨਾਂ ਨੇ ਕੀਤਾ। ਪਰ ਕਈ ਐਸੇ ਨੇ ਜਿਨ੍ਹਾਂ ਨੇ ਸਿਰਫ ਸਾਰੀ ਆਈ ਗ੍ਰਾਂਟ ਦੇ ਵਿੱਚੋਂ ਮਾਮੂਲੀ ਜਿਹੀ ਖਰਚੀ, ਕਾਗਜ਼ਾਂ 'ਚ ਬੜਾ ਕੁਝ ਭਰ ਦਿੱਤਾ, ਬਣਾਤਾ, ਪਰ ਪਿੰਡਾਂ 'ਚ ਉਹ ਚੀਜ਼ਾਂ ਬਣੀਆਂ ਹੋਈਆਂ ਮਿਲਦੀਆਂ ਹੀ ਨਹੀਂ। ਹੁਣ ਫਿਰ ਸਰਪੰਚ ਬਣੇ ਹੋਏ ਨੇ, ਮੈਂ ਬੇਨਤੀ ਕਰੂੰਗਾ ਸਾਰੇ ਪਿੰਡਾਂ ਦੇ ਲੋਕਾਂ ਨੂੰ, ਭਰਾਓ, ਆਰਟੀਆਈ ਐਕਟ ਦੀ ਵਰਤੋਂ ਕਰਨਾ ਸਿੱਖੋ। ਭਾਵੇਂ ਸਰਕਾਰਾਂ ਉਸ ਕਾਨੂੰਨ ਨੂੰ ਕਮਜ਼ੋਰ ਕਰ ਰਹੀਆਂ ਨੇ, ਪਰ ਉਹ ਬੜਾ ਵੱਡਾ ਕਮਾਲ ਦਾ ਲੋਕਾਂ ਦੇ ਹੱਕ ਦਾ ਕਾਨੂੰਨ ਹੈ, ਸੂਚਨਾ ਅਧਿਕਾਰ ਕਾਨੂੰਨ, ਜਿਹਦੇ ਤਹਿਤ ਤੁਸੀਂ ਕਿਸੇ ਵੀ ਚੀਜ਼ ਦੀ ਸੂਚਨਾ ਮੰਗ ਸਕਦੇ ਹੋ। ਕਿੰਨੀ ਗ੍ਰਾਂਟ ਆਈ, ਕਿੱਥੇ ਲੱਗੀ, ਕਿਵੇਂ ਲੱਗੀ, ਕਿੰਨਾ ਪੈਸਾ ਬਚਿਆ, ਸਾਨੂੰ ਇਹਨਾਂ ਚੀਜ਼ਾਂ ਦੀਆਂ ਫੋਟੋ ਕਾਪੀਆਂ ਦਿਓ, ਸਾਨੂੰ ਬਿੱਲਾਂ ਦੀਆਂ ਫੋਟੋ ਕਾਪੀਆਂ ਦਿਓ। ਤੁਸੀਂ ਸਰਪੰਚਾਂ ਤੋਂ, ਐਮਐਲਏਆਂ ਤੋਂ, ਐਮਪੀਆਂ ਤੋਂ ਮੰਗ ਸਕਦੇ ਹੋ, ਪਰ ਆਪਾਂ ਮੰਗਦੇ ਨਹੀਂ। ਅੱਛਾ, ਕਈ ਲੋਕ ਕਹਿੰਦੇ ਮੰਗੀ ਤਾਂ ਸੀ ਪਰ ਅਗਲਿਆਂ ਨੇ ਦਿੱਤੀ ਨਹੀਂ, ਟਾਲ ਮਟੋਲ ਕਰਕੇ। ਹੁਣ ਇਹ ਗੱਲਾਂ ਬੜੀਆਂ ਵੱਡੀਆਂ ਨੇ, ਅਹਿਮ ਨੇ, ਸੋਚਣ ਵਾਲੀਆਂ ਨੇ। ਜਿੱਦਣ ਲੋਕ ਚੇਤਨ ਹੋ ਗਏ, ਉਦਣ ਚਾਹੇ ਭ੍ਰਿਸ਼ਟਾਚਾਰ ਜਿਹੜੇ ਡੀਆਈਜੀ ਲੈਵਲ ਦੇ ਲੋਕ ਕਰਦੇ ਨੇ, ਡੀਜੀਪੀ ਤੱਕ, ਚਾਹੇ ਮੰਤਰੀ ਕਰਦੇ ਨੇ, ਅਫਸਰ ਕਰਦੇ ਨੇ, ਸਰਪੰਚ ਕਰਦੇ ਨੇ, ਐਮਪੀ ਜਾਂ ਐਮਐਲਏ ਕਰਦੇ ਨੇ, ਉਹ ਸਾਰਾ ਭ੍ਰਿਸ਼ਟਾਚਾਰ ਖਤਮ ਹੋ ਜੂ ਜਿੱਦਣ ਲੋਕ ਸੱਚੀ ਮੁੱਚੀ ਪਹਿਰੇਦਾਰ ਬਣ ਗਏ ਪੰਜਾਬ ਦੇ। ਬਹੁਤ ਮਿਹਰਬਾਨੀ, ਸ਼ੁਕਰੀਆ।